ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ, ਪੰਛੀ ਹੋ ਜਾਵਾਂ। ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ, ਉੱਡਦਾ ਜਾਵਾਂ, ਗਾਉਂਦਾ ਜਾਵਾਂ, ਅਣਛੂਹ ਸਿਖਰਾਂ ਨੂੰ ਛੂਹ ਪਾਵਾਂ। ਇਸ ਦੁਨੀਆ ਦੀਆਂ ਰਾਹਵਾਂ ਭੁੱਲ ਕੇ ਫੇਰ ਕਦੀ ਨਾ ਵਾਪਸ ਆਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਜਾ ਇਸ਼ਨਾਨ ਕਰਾਂ ਵਿੱਚ ਜ਼ਮਜ਼ਮ, ਲਾ ਡੀਕਾਂ ਪੀਆਂ ਡਾਣ ਦਾ ਪਾਣੀ, ਮਾਨ ਸਰੋਵਰ ਦੇ ਬਹਿ ਕੰਢੇ ਟੁੱਟਾ ਜਿਹਾ ਇੱਕ ਗੀਤ ਮੈਂ ਗਾਵਾਂ। ਜਾ ਬੈਠਾਂ ਵਿੱਚ ਖਿੜੀਆਂ ਰੂਹੀਆਂ, ਫੱਕਾਂ ਪੌਣਾਂ ਇਤਰ ਸੰਜੋਈਆਂ, ਹਿੰਮ ਟੀਸੀਆਂ ਮੋਈਆਂ ਮੋਈਆਂ, ਯੁੱਗਾਂ ਯੁੱਗਾਂ ਤੋਂ ਕੱਕਰ ਹੋਈਆਂ। ਘੁੱਟ ਕਲੇਜੇ ਮੈਂ ਗਰਮਾਵਾਂ, ਜੀ ਚਾਹੇ ਪੰਛੀ ਹੋ ਜਾਵਾਂ, ਉੱਡਦਾ ਜਾਵਾਂ, ਗਾਉਂਦਾ ਜਾਵਾਂ। ਹੋਏ ਆਲ੍ਹਣਾ ਵਿੱਚ ਸ਼ਤੂਤਾਂ, ਜਾਂ ਵਿੱਚ ਜੰਡ ਕਰੀਰ ਸਰੂਟਾਂ, ਆਉਣ ਪੁਰੇ ਦੇ ਸੀਤ ਫਰਾਟੇ, ਲਚਕਾਰ ਇਉਂ ਲੈਣ ਡਾਲੀਆਂ, ਜਿਉਂ ਕੋਈ ਡੋਲੀ ਖੱਡੇ ਜੜੀਆਂ, ਵਾਲ ਖਿਲਾਰੀ ਲੈ ਲੈ ਝੂਟਾਂ। ਇੱਕ ਦਿਨ ਐਸਾ ਝੱਖੜ ਝੁੱਲੇ, ਇੱਕ ਦਿਨ ਐਸਾ ਝੱਖੜ ਝੁੱਲੇ, ਉੱਡ ਪੁੱਡ ਜਾਵਣ ਸਭੇ ਤੀਲੇ, ਬੇਘਰ ਬੇਦਰ ਮੈਂ ਹੋ ਜਾਵਾਂ। ਸਾਰੀ ਉਮਰ ਪੀਆਂ ਰਸ ਗਮ ਦਾ, ਸਾਰੀ ਉਮਰ ਪੀਆਂ ਰਸ ਗਮ ਦਾ, ਏਸ ਨਸ਼ੇ ਵਿੱਚ ਜਿੰਦ ਹੰਢਾਵਾਂ, ਏਸ ਨਸ਼ੇ ਵਿੱਚ ਜਿੰਦ ਹੰਢਾਵਾਂ, ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ, ਉੱਡਦਾ ਜਾਵਾਂ, ਗਾਉਂਦਾ ਜਾਵਾਂ, ਉੱਡਦਾ ਜਾਵਾਂ, ਗਾਉਂਦਾ ਜਾਵਾਂ।